ਮਾਹਿਲਪੁਰ ਸ਼ਹਿਰ ਦੇ ਵਾਰਡ ਨੰਬਰ 10 ਵਿੱਚ ਮਿਲਿਆ ਜਿੰਦਾ ਬੰਬ। ਸ਼ਹਿਰ ਮਾਹਿਲਪੁਰ ਅੰਦਰ ਦਹਿਸ਼ਤ ਦਾ ਮਾਹੌਲ। ਐਸਐਚਓ ਸਤਵਿੰਦਰ ਸਿੰਘ ਧਾਰੀਵਾਲ ਨੇ ਦੱਸਿਆ ਕਿ ਮਾਹਿਲਪੁਰ ਵਾਰਡ ਤੋਂ ਪੁਰਾਣੀ ਕੰਧ ਉਧੇੜਨ ਤੇ ਕੰਧ ਵਿੱਚੋਂ ਮਿਲਿਆ HE 36 hand grenade bomb. ਮਕਾਨ ਮਾਲਕ ਸਨੀ ਪੁੱਤਰ ਸੁਭਾਸ਼ ਚੰਦਰ ਨੇ ਦੱਸਿਆ ਕਿ 6 ਮਹੀਨੇ ਪਹਿਲਾਂ ਅਸੀਂ ਇਹ ਮਕਾਨ ਮਮਤਾ ਰਾਣੀ ਤੋਂ ਖਰੀਦਿਆ ਸੀ। ਜਦੋਂ ਅਸੀਂ ਇਸ ਘਰ ਦੀ ਭੰਨ ਤੋੜ ਕਰਕੇ ਰਿਪੇਅਰ ਕਰ ਰਹੇ ਸਾਂ ਤਾਂ ਇੱਕ ਕੰਧ ਵਿੱਚ ਸਾਨੂੰ ਇਹ ਬੰਬ ਮਿਲਿਆ। ਅਸੀਂ ਤੁਰੰਤ ਥਾਣਾ ਮਾਹਿਲਪੁਰ ਨੂੰ ਸੂਚਿਤ ਕੀਤਾ। ਮਾਹਿਲਪੁਰ ਪੁਲਿਸ ਨੇ ਤੁਰੰਤ ਐਕਸ਼ਨ ਵਿੱਚ ਆ ਕੇ ਇਸ ਬੰਬ ਨੂੰ ਕਬਜ਼ੇ ਵਿੱਚ ਲੈ ਲਿਆ। ਐਸਐਚਓ ਸਾਹਿਬ ਨੇ ਹੁਸ਼ਿਆਰਪੁਰ ਅਤੇ ਜਲੰਧਰ ਤੋਂ ਬੰਬ ਡਿਸਪੋਜ਼ਲ ਸਕੁਐਡ ਮੰਗਵਾ ਕੇ ਪਿੰਡ ਟੂਟੋ ਮਜਾਰਾ ਦੇ ਜੰਗਲਾਂ ਵਿੱਚ ਇਸ ਜਿੰਦਾ ਬੰਬ ਨੂੰ ਨਕਾਰਾ ਕਰ ਦਿੱਤਾ।
ਚੱਲਿਆ ਬੰਬ ਮਿਲਿਆ। ਜਾਣਕਾਰੀ ਮੁਤਾਬਿਕ ਇੱਕ ਪੁਰਾਣੇ ਘਰ ਦੀ ਖੁਦਾਈ ਹੋ ਰਹੀ ਸੀ। ਉਸ ਖੁਦਾਈ ਦਰਮਿਆਨ ਇੱਕ ਟੋਏ ਦੇ ਵਿੱਚੋਂ ਇੱਕ ਅਣ ਚੱਲਿਆ ਹੈਂਡ ਗ੍ਰਨੇਡ ਮਿਲਿਆ, ਜੋ ਕਿ ਉਹ ਹੈਂਡ ਗ੍ਰਨੇਡ ਜਿਹੜਾ ਸੀਗਾ ਕਾਫੀ ਪੁਰਾਣੀ ਹਾਲਤ ਵਿੱਚ ਹੈ। ਮਾਲਕਾਂ ਦੇ ਦੱਸਣ ਮੁਤਾਬਕ ਇਹ ਹੈਂਡ ਗ੍ਰਨੇਡ ਕੰਧ ਵਿਚਕਾਰ ਪਿਆ ਸੀ ਤੇ ਇਹ ਹੈਂਡ ਗ੍ਰਨੇਡ ਜੋ ਹੈ ਕਾਫੀ ਸਮਾਂ ਪੁਰਾਣਾ ਲੱਗਦਾ। ਮਾਲਕਾਂ ਨੇ ਦੱਸਿਆ ਕਿ ਇਹ ਹੈਂਡ ਗ੍ਰਨੇਡ ਜਿਹੜਾ ਪਿਆ ਹੈ ਕਾਫੀ ਸਮੇਂ ਤੋਂ ਹੋ ਸਕਦਾ, ਕਿਉਂਕਿ ਇਹ ਘਰ ਤਿੰਨ ਚਾਰ ਵਾਰੀ ਜਿਹੜਾ ਹੈਗਾ ਉਹ ਮਤਲਬ ਵਿਕ ਚੁੱਕਾ ਹੈ। ਤੇ ਆਪਾਂ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਇਹ ਜਿਹੜੇ ਹੈਂਡ ਗ੍ਰਨੇਡ ਹੈਗਾ ਆ, ਇਹ ਮਤਲਬ ਕਾਫੀ ਪੁਰਾਣਾ ਆ ਔਰ ਜੰਗ ਲੱਗਾ ਹੋਇਆ ਹੈ। ਇਹ ਤੁਹਾਨੂੰ ਦਿਖਾਵਾਂਗੇ ਤੇ ਕਾਫੀ ਪੁਰਾਣਾ ਹੈਂਡ ਗ੍ਰਨੇਡ ਹੈ ਜੀ ਇਹ। ਤੇ ਇਹ ਇਸ ਬਾਰੇ ਆਪਾਂ ਕੋਈ ਜਾਣਕਾਰੀ ਲਵਾਂਗੇ ਆਪਣੇ ਮਕਾਨ ਮਾਲਕ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਜੀ?
ਸਨੀ ਜੀ।
ਸਨੀ।
ਹਾਂਜੀ।
ਆਪਣੇ ਫਾਦਰ ਸਾਹਿਬ?
ਸਾਨੂੰ ਸੁਭਾਸ਼ ਚੰਦਰ ਜੀ।
ਸੁਭਾਸ਼ ਚੰਦਰ ਜੀ।
ਹਾਂਜੀ।
ਅੱਛਾ, ਇਹ ਕਿੱਦਾਂ ਕਿੱਦਾਂ ਮਤਲਬ ਕੀ ਵਾਕਿਆ ਹੋਇਆ? ਇਹ ਮਕਾਨ ਜਿਹੜਾ ਹੈਗਾ ਮਤਲਬ ਤੁਸੀਂ ਖੁਦਾਈ ਕਰ ਰਹੇ ਸੀਗੇ?
ਹਾਂਜੀ, ਇਹ ਜਿੱਦਾਂ ਸਰ ਜੀ ਅਸੀਂ 6 ਮਹੀਨੇ ਪਹਿਲਾਂ ਲਿਆ ਮਕਾਨ।
ਜੀ।
ਹਾਂਜੀ, ਤਾਂ ਦੋ ਕਮਰਿਆਂ ਦੇ ਬਾਲੇ ਪਏ ਸੀ ਉਹਨਾਂ ਦੀ। ਇਹ ਥੋੜ੍ਹੇ ਦਿਨ ਬਾਅਦ ਛੱਤ ਜਿਹੜੀ ਸੀਗੀ ਬਾਲਿਆਂ ਵਾਲੀ ਖਰਾਬ ਹੋਣ ਕਰਕੇ ਡਿੱਗ ਪਈ ਸੀਗੀ। ਤਾਂ ਅਸੀਂ ਉੱਤੇ ਹੁਣ ਲੈਂਟਰ ਪਵਾਇਆ ਅਤੇ ਉੱਪਰ ਕੰਧਾਂ ਸਾਡੀਆਂ ਸਾਂਝੀਆਂ ਸੀਗੀਆਂ। ਅਤੇ ਆਹ ਤੁਸੀਂ ਦੇਖ ਸਕਦੇ ਜਿੱਦਾਂ ਅਸੀਂ ਕੰਧਾਂ ਤੋੜਦੇ ਪਏ ਆ ਜੀ, ਤਾਂ ਉਹ ਬੀਮ ਦਿੱਤੇ ਵਾ, ਬੀਮਾਂ ਦੇ ਸਿਰ 'ਤੇ ਜਿੱਦਾਂ ਨਾ ਜੀ ਅਸੀਂ ਲੈਂਟਰ ਪਵਾਉਣਾ ਆ, ਕੰਧਾਂ ਅਸੀਂ ਸਾਰੀਆਂ ਤੋੜ ਨਹੀਂ ਸਕਦੇ ਸਾਂਝੀਆਂ ਹੋਣ ਕਰਕੇ। ਤਾਂ ਉਹ ਸਾਈਡ 'ਤੇ ਪਿਆ ਆ ਸੀਗਾ ਜੀ। ਸਾਨੂੰ ਕੱਲ੍ਹ ਮਿਸਤਰੀਆਂ ਦਾ ਫੋਨ ਆਇਆ ਅਤੇ ਇੱਦਾਂ ਇੱਦਾਂ ਤੁਹਾਡੇ ਕੋਲੋਂ ਬੰਬ ਟਾਈਪ ਕੋਈ ਚੀਜ਼ ਮਿਲੀ ਆ। ਅਤੇ ਅਸੀਂ ਜਿਸ ਵੇਲੇ ਆ ਕੇ ਦੇਖਿਆ ਜੀ, ਤਾਂ ਫਿਰ ਅਸੀਂ ਥਾਣੇ SHO ਸਾਹਿਬ ਨੂੰ ਸੂਚਨਾ ਦਿੱਤੀ। ਉਹਨਾਂ ਨੇ ਆ ਕੇ ਮੌਕੇ 'ਤੇ ਦੇਖਿਆ ਤਾਂ ਉਹ ਬੰਬੇ ਸੀਗਾ ਜੀ। ਹੁਣ ਬਾਕੀ ਕਾਰਵਾਈ ਕਰਦੇ ਪਏ ਆ ਸਾਰੀ ਆਪਣੀ।
ਤੇ ਇਹ ਬੰਬ ਜਿਸ ਵੇਲੇ ਸਭ ਤੋਂ ਪਹਿਲਾਂ ਕਿਹਨੇ ਦੇਖਿਆ ਜੀ ਇਹ?
ਇਹ ਮਿਸਤਰੀਆਂ ਨੇ ਦੇਖਿਆ ਜੀ।
ਅੱਛਾ ਜੀ, ਮਿਸਤਰੀ ਨੇ ਤੁਹਾਨੂੰ ਦੱਸਿਆ ਕਿ
ਹਾਂਜੀ ਹਾਂਜੀ, ਮਿਸਤਰੀਆਂ ਨੇ ਦੇਖਿਆ। ਉਹ ਜਿੱਦਾਂ ਆਪਣੇ ਕੰਧ ਤੋੜਦੇ ਪਏ ਸੀਗੇ ਜੀ, ਕੰਧ ਦੇ ਵਿੱਚ ਹੀ ਰੱਖਿਆ ਹੋਇਆ ਸੀਗਾ ਜੀ ਕਿਸੇ ਨੇ।
ਇਹ ਜਿਹੜਾ ਮਤਲਬ ਪਹਿਲਾਂ ਮਾਲਕ ਸੀਗੇ ਉਹ ਕੌਣ ਸੀ?
ਪਹਿਲਾਂ ਜੀ ਆਪਣੇ ਜੈ ਕਿਸ਼ਨ ਜੀ ਸੀਗੇ, ਉਹ ਤੋਂ ਪਹਿਲਾਂ ਸੁਨਿਆਰੇ ਸੀਗੇ ਇੱਥੇ ਰਹਿੰਦੇ ਇੱਕ, ਉਹਨਾਂ ਨੇ ਵੇਚਿਆ ਸੀਗਾ ਜੀ।
ਅੱਛਾ ਜੀ।
ਹਾਂਜੀ, ਦੋ ਤਿੰਨ ਥਾਵਾਂ ਮਕਾਨ ਵਿਕ ਚੁੱਕਾ ਪਹਿਲਾਂ ਹੈ ਜੀ।
ਠੀਕ ਹੈ, thank you ਸਰ.
ਹਾਂਜੀ।
ਹਾਂਜੀ ਵੀਰ ਜੀ, ਤੁਸੀਂ ਇੱਥੇ ਜਿਹੜਾ ਹੈਗਾ ਕੰਸਟਰਕਸ਼ਨ ਦਾ ਕੰਮ ਕਰ ਰਹੇ ਹੋ, ਮਿਸਤਰੀ ਹੋ।
ਹਾਂਜੀ
ਤੁਸੀਂ ਜਿਹੜਾ ਸੀਗਾ ਇਹ ਤੁਹਾਨੂੰ ਮਤਲਬ ਇੱਕ ਬੰਬ ਨੁਮਾ ਜਿਹੜੀ ਚੀਜ਼ ਹੈਗੀ ਆ, ਇਹ ਮਿਲਿਆ ਕਿੱਥੋਂ ਮਿਲੀ ਤੁਹਾਨੂੰ ਇਹ?
ਹਾਂਜੀ। ਅਸੀਂ ਤਾਂ ਢਾਣ ਡਏ ਸੀ ਲੇਬਰ ਵਾਲੇ ਮੁੰਡੇ, ਮੈਂ ਉੱਥੇ ਸਾਹਮਣੇ ਬੈਠਾ ਸੀ ਤੇ ਮਾਲਕ ਵੀ ਨਾਲੇ ਬੈਠੇ ਸੀ।
ਜੀ। ਜੀ।
ਤੇ ਉੱਥੋਂ ਉਹਨਾਂ ਮੈਨੂੰ ਦੱਸਿਆ, ਕਹਿੰਦੇ ਟੂਣਾ ਆ ਇੱਥੇ, ਮਤਲਬ ਕਿ ਕੀਤਾ। ਮੈਂ ਕਿਹਾ ਦੇਖ ਲਓ ਕੋਈ ਚੀਜ਼ ਕੋਈ ਇੱਦਾਂ ਦੀ ਨਾ ਹੋਵੇ। ਤੇ ਉਹਨੇ ਦੇਖਿਆ, ਕਹਿੰਦਾ ਇਹ ਲੋਹੇ ਦੀ ਚੀਜ਼ ਆ। ਉਹਨੇ ਇੱਦਾਂ ਮਾੜਾ ਜਿਹਾ ਚੱਕ ਕੇ ਬਾਹਰ ਨੂੰ ਕੱਢ ਲਿਆ।
ਅੱਛਾ, ਕਿੱਥੇ ਸੀਗਾ ਜੀ ਇਹ?
ਆਹ ਚੀਜ਼ ਤੇ ਜੀ।
ਅੱਛਾ ਜੀ।
ਤੇ ਉਹ ਜਦੋਂ ਕੱਢਿਆ ਤਾਂ ਉਹ ਕਹਿੰਦਾ ਬੰਬ ਵਾ। ਫਿਰ ਅਸੀਂ ਇਤਲਾਹ ਦਿੱਤੀ ਮਾਲਕਾਂ ਨੂੰ, ਭਾਜੀ ਹੁਣਾਂ ਨੂੰ। ਉਹ ਕਹਿੰਦੇ ਪੁਲਿਸ ਵਾਲਿਆਂ ਨੂੰ। ਮੈਂ ਕਿਹਾ ਫੋਨ ਕਰ ਦਿਓ। ਠੀਕ ਹੈ ਜੀ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਰਾਤੀ, ਫਿਰ ਉਹ ਆਏ ਜੀ।
ਇਹ ਤੁਸੀਂ ਆਪੇ ਹੱਥ ਨਾਲ ਚੱਕ ਲਿਆ, ਇਹਨੂੰ ਬਾਹਰ ਕੱਢ ਲਿਆ?
ਉਹਨੇ ਲੇਬਰ ਵਾਲੇ ਮੁੰਡੇ ਨੇ ਦੇਖਿਆ, ਉਹ ਕਹਿੰਦਾ ਲੋਹੇ ਦੀ ਚੀਜ਼ ਆ, ਇੱਦਾਂ ਮਿੱਟੀ ਨਾਲ ਪੂਰਾ ਲੁਕਿਆ ਹੋਇਆ ਸੀ ਜੀ ਉਹ।
ਤੁਹਾਨੂੰ ਉਸ ਵੇਲੇ ਨਹੀਂ ਸੀ ਪਤਾ ਕਿ ਬੰਬ ਹੈ?
ਬੰਬ ਉਹਦਾ ਪਤਾ ਨਹੀਂ ਲੱਗਾ ਜੀ।
ਠੀਕ ਹੈ। ਹਾਂਜੀ ਸਰ।
ਹਾਂ, ਮੈਂ ASI Dilbag Singh, anti sabotage team Hoshiarpur ਦੇ ਵਿੱਚ ਤਾਇਨਾਤ ਹਾਂ। ਅਫਸਰ ਸਹਿਬਾਨ ਜੀ ਦੇ ਹੁਕਮ ਤੋਂ ਸਾਨੂੰ ਪਤਾ ਲੱਗਿਆ ਸੀ ਕਿ ਇੱਕ ਓਲਡ ਹੈਂਡ ਗ੍ਰਨੇਡ ਪੁਰਾਣੀ ਬਿਲਡਿੰਗ ਨੂੰ ਢਾਉਂਦੇ ਹੋਏ ਮਿਲਿਆ ਹੈ। ਕੱਲ੍ਹ 6:30 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ। ਅਸੀਂ ਆਪਣੀ ਟੀਮ ਲੈ ਕੇ, ਡੌਗ ਸਕਾਡ ਨਾਲ ਐਂਟੀ ਸਬੋਤਾਜ ਟੀਮ ਲੈ ਕੇ ਪਹੁੰਚੇ। ਜਦੋਂ ਅਸੀਂ ਆਣ ਕੇ ਦੇਖਿਆ ਤੇ ਉਹ ਘਰ ਦੀ ਛੱਤ ਦੇ ਉੱਤੇ ਗ੍ਰਨੇਡ ਪਿਆ ਸੀ। ਅਸੀਂ ਉਹਨੂੰ ਸਮੇਂ ਨੂੰ ਮੁੱਖ ਰੱਖਦੇ ਹੋਏ ਉੱਥੇ ਹੀ ਸੇਫ ਕਰ ਦਿੱਤਾ ਔਰ ਅਫਸਰਾਂ ਦੇ ਹੁਕਮ ਦੇ ਨਾਲ ਵੀਡੀ ਟੀਮ, ਜੋ ਬੰਬ ਡਿਸਪੋਜ਼ਲ ਟੀਮ ਹੈ ਜਲੰਧਰ ਪੀਏਪੀ 7 ਬਟਾਲੀਅਨ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ। ਉਹ ਅੱਜ ਸੁਬਾਹ ਆਏ, ਉਹਨਾਂ ਨੇ ਬੰਬ ਨੂੰ ਕੈਰੀ ਕਰਕੇ ਟੂਟੋ ਮਜਾਰੇ ਦੇ ਜੰਗਲਾਂ ਦੇ ਵਿੱਚ ਲਿਆਣ ਕੇ ਡਿਫਿਊਜ਼ ਕਰ ਦਿੱਤਾ।